ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਮਾਨਯੋਗ ਸੰਤ ਭੋਲਾ ਦਾਸ ਜੀ ਇਸ ਦੁਨੀਆ ਤੋਂ ਅਲਵਿਦਾ ਕਹਿ ਕੇ ਸਵਰਗਾਂ ਵਿੱਚ ਜਾ ਬਿਰਾਜੇ ਹਨ। ਅਸੀਂ ਸਾਰੇ ਜੋ ਵੀ ਦੁਨੀਆ ਦੇ ਵਿੱਚ, ਹਰ ਦੇਸ਼ ਦੇ ਵਿੱਚ ਬਾਬੇ ਦੇ ਸੇਵਕਾਂ ਦੀ ਅਸੀਂ ਗਿਣਤੀ ਨਹੀਂ ਕਰ ਸਕਦੇ ਕਿੰਨੀ ਕੁ ਬਾਬੇ ਦੇ ਸੇਵਕ ਆ। ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਬਾਬਾ ਭੋਲਾ ਦਾਸ ਜੀ ਦਾ ਜੋ ਅੰਤਮ ਸੰਸਕਾਰ ਹੈ, ਉਹ ਸਾਰੇ ਇੱਥੇ ਪੰਜ ਸੱਤ ਪਿੰਡਾਂ ਦੀ ਸੰਗਤ ਨੇ ਨਿਯੁਕਤ ਕੀਤਾ। 18 ਤਰੀਕ ਦਿਨ ਸੋਮਵਾਰ ਔਰ 2 ਵਜੇ ਉਹਨਾਂ ਦਾ ਅੰਤਮ ਸੰਸਕਾਰ ਕੀਤਾ ਜਾਵੇਗਾ। ਸਾਰਿਆਂ ਸੰਗਤਾਂ ਨੂੰ ਜੋ ਦੇਸਾਂ ਪ੍ਰਦੇਸਾਂ ਵਿੱਚ ਬੈਠੇ ਆ ਔਰ ਇਸ ਇੰਡੀਆ ਦੇ ਭਾਰਤ ਵਿੱਚ ਬੈਠੇ ਆ, ਪੰਜਾਬ 'ਚ ਬੈਠੇ ਆ, ਜਿੱਥੇ ਜਿੱਥੇ ਵੀ ਬਾਬੇ ਦੇ ਸੇਵਕ ਆ, ਸੰਤਾਂ ਨਾਲ ਪਿਆਰ ਕਰਦੇ ਆ, ਉਹ 18 ਤਰੀਕ 2 ਵਜੇ ਤੋਂ ਪਹਿਲਾਂ ਗੁਰਦੁਆਰਾ ਡੇਰਾ ਬਾਬਾ ਭੋਲਾ ਦਾਸ ਜੀ ਬਾਬਾ ਮੱਟਵਾਲਾ ਸਾਹਿਬ ਵਿਖੇ ਪਹੁੰਚਣ ਦੀ ਕਿਰਪਾਲਤਾ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।